ਖਾਣਾ ਸਿਟੀ ਬੜਾ ਚੌਰ ਦੇ ਐਸਆਈ ਸਵਾਦ ਚੰਦ ਨੇ ਮਾਮਲਾ ਦਰਜ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਦੱਸਿਆ ਕਿ ਜਦੋਂ ਪੁਲਿਸ ਪਾਰਟੀ ਨਾਕਾਬੰਦੀ ਦੌਰਾਨ ਗਸ਼ਤ ਕਰਦੀ ਹੋਈ ਮੋੜ ਨੇੜੇ ਫੇਰੀ ਸਾਹਿਬ ਗੁਰਦੁਆਰਾ ਬੜਾ ਚੌਰ ਦੇ ਕੋਲ ਪਹੁੰਚੇ ਤਾਂ ਉਸ ਵਕਤ ਕਰੀਬ 8:10 ਦਾ ਸਮਾਂ ਹੋਵੇਗਾ ਕਿ ਸਾਹਮਣੇ ਤੋਂ ਇੱਕ ਮੋਨਾ ਵਿਅਕਤੀ ਪੈਦਲ ਆਂਦਾ ਦਿਖਾਈ ਦਿੱਤਾ ਜਿਸਨੇ ਪੁਲਸ ਪਾਰਟੀ ਨੂੰ ਦੇਖ ਕੇ ਕੰਬਾ ਗਿਆ ਅਤੇ ਆਪਣੇ ਪਹਿਨੇ ਹੋਏ ਪਜਾਮੇ ਦੀ ਸੱਜੀ ਜੇਬ ਵਿੱਚੋਂ ਇੱਕ ਪਾਰਦਰਸ਼ੀ ਲਫਾਫਾ ਸੁੱਟ ਕੇ ਆਪ ਪਿੱਛੇ ਨੂੰ ਤੇਜ਼ ਹੋ ਤੁਰਿਆ ਜਿਸ ਨੂੰ ਐਸਆਈ ਸੁਆਦ ਚੰਦ ਵੱਲੋਂ ਕਾਬੂ ਕਰਕੇ ਜਦੋਂ ਉਕਤ ਮਲਜਮ ਦਾ ਨਾਮ ਪਤਾ ਪੁੱਛਿਆ ਜਿਸਨੇ ਆਪਣਾ ਨਾਮ ਜਸਕਰਨ ਉਰਫ ਕਰਨ ਪੁੱਤਰ ਜੋਗਰਾਜ ਵਾਸੀ ਕੰਗਣਾਬੇਟ ਥਾਣਾ ਸਿਟੀ ਬਲਾਚੌਰ ਜ਼ਿਲ੍ਹਾ 시ਰ ਭਗਤ ਸਿੰਘ ਨਗਰ ਦੱਸਿਆ ਅਤੇ ਪੁਲਸ ਨੇ ਜਦੋਂ ਮੁਲਜ਼ਮ ਬਲੋਂ ਸੁੱਤੀ ਲਫਾਫੀ ਨੂੰ ਚੈੱਕ ਕੀਤਾ ਤਾਂ ਉਸ ਵਿੱਚੋਂ 60 ਨਸ਼ੀਲੀਆਂ ਗੋਲੀਆਂ ਬਿਨਾ ਲੇਬਰ ਰੰਗ ਚਿੱਟਾ ਅਤੇ 20 ਨਸ਼ੀਲੇ ਕੈਪਸੂਲ ਬਿਨਾ ਲੇਬਰ ਰੰਗ ਲਾਲ ਬਰਾਮਦ ਹੋਏ। ਪੁਲਸ ਨੇ ਉਕਤ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਦਵਾਬਾ YouTube ਚੈਨਲ ਤੇ ਇਹ ਵਿਸ਼ੇਸ਼ ਰਿਪੋਰਟ। ਨਵਾਂ ਸਹਿਤ ਆਪਾ YouTube ਚੈਨਲ ਨੂੰ ਵੀਡੀਓ ਚੱਲਦੇ ਹੀ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ ਹਰ ਖਬਰ ਹਾਂਜੀ ਸਾਰੇ ਜਿਹੜਾ ਅਰੋਗ ਫੜਿਆ ਕਿਹੜੇ ਮਾਮਲੇ 'ਚ ਫੜਿਆ ਹੈ ਕੀ ਇਹ ਕੋਈ ਬਾਅਦ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜ਼ਿਲ੍ਹਾ ਸ਼ੀਤਪਗ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ੍ਰੀ ਸ਼ਾਮਸੁੰਦਰ ਸ਼ਰਮਾ ਜੀ ਡੀਐਸਪੀ ਸਬਡਿਵੀਜ਼ਨ ਬਲਾਚੌਰ ਜੀ ਦੀ ਜੋਗ ਅਗਵਾਈ ਹੇਠ ਹਰ ਰੋਜ਼ ਸ਼ਾਮ ਨੂੰ ਮਾਰੇ ਅੰਸਾਂ ਦੀ ਚੈਕਿੰਗ ਲਈ ਅਫਸਰਾਂ ਵਾਲਾ ਦੇ ਨਿਰਦੇਸ਼ ਅਨਸਾਰ ਨਾਕਾਬੰਦੀ ਤੇ ਪੈਟਰੋਲਿੰਗ ਜਿਹੜੀ ਆ ਉਹ ਥਾਣਾ ਬਲਾਚੌਰ ਸਿਟੀ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ ਜਿਸ ਦੇ ਦੌਰਾਨ ਕੱਲ ਸਾਡੇ ਥਾਣਾ ਤੋਂ ਐਸਐਸ ਸੁਭਾਚਨ ਸਵੇਤ ਪੁਲਿਸ ਪਾਰਟੀ ਜਿਹੜੇ ਆ ਉਹ ਠੇਰੀ ਮੋੜ ਦੇ ਨੇੜੇ ਮੌਜੂਦ ਸੀ ਜਿੱਥੇ ਇਹਨਾਂ ਨੂੰ ਸਾਹਮਣੇ ਤੋਂ ਇੱਕ ਮੌਨਾ ਵਿਅਕਤੀ ਜਿਹੜਾ ਆ ਉਹ ਆਉਂਦਾ ਦਿਖਾਈ ਦਿੱਤਾ ਪੈਦਲ ਤੇ ਇਸ ਨੂੰ ਉਹ ਸ਼ਕਤੀ ਦੇ ਆਧਾਰ ਤੇ ਜਿਹੜਾ ਉਹ ਇਹਨਾਂ ਨੇ ਚੈੱਕ ਕੀਤਾ ਨੇ ਉਹਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਸ ਨੇ ਆਪਣੇ ਹੱਥ ਫੜਿਆ ਅਲਫਾ ਜਿਹੜਾ ਸੀਗਾ ਉਹ ਸਾਈਡ ਤੇ ਸੁੱਟਤਾ ਤੇ ਇਸ ਨੂੰ ਕਾਬੂ ਕਰਕੇ ਇਸ ਦਾ ਨਾਮ ਪਤਾ ਪਤਾ ਕੀਤਾ ਜਿਸ ਨੇ ਆਪਣਾ ਨਾਂ ਜ਼ਿਕਰਨ ਉੱਤਰ ਜੋਗਰਾਜ ਵਾਸੀ ਕੰਗਣਾਬੇਟ ਦੱਸਿਆ ਤੇ ਇਸ ਵੇਲੇ ਸਿੱਟੇ ਫਿਲਫਾਫਾ ਦੀ ਤਰਾਸ਼ੀ ਕੀਤੀ ਗਈ ਤਾਂ ਉਸ ਵਿੱਚੋਂ ਨਿਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ। ਨਿਸ਼ੀਲੀਆਂ ਗੋਲੀਆਂ ਸੀ ਸਰ। ਗੋਲੀਆਂ ਗਾਉਂਟਿੰਗ ਕਰਨ ਤੇ ਜਿਹੜੀਆਂ 80 ਹੋਈਆਂ ਸੀ। ਇਹ ਜਿਹੜਾ ਬੰਦਾ ਫੜਿਆ ਜੀ ਇਹ ਤੇ ਕੋਰਦੀ ਵੀ ਹੈ ਪਰਚਾ ਦਾ ਪਹਿਲੀ ਵਾਰੀ ਦਾ। ਇਸ ਤੇ ਪਹਿਲਾਂ ਵੀ ਇਹ ਦੀ ਜਿਹੜੀ ਆ ਸਾਨੂੰ ਇਨਫੋਰਮਟਾਈ ਸੀ ਕਿ ਇਹ ਬੰਦਾ ਇਸ ਤਰ੍ਹਾਂ ਦਾ ਜਿਹੜਾ ਕੰਮ ਬਾਹਰੋਂ ਲਿਆ ਕੇ ਗੋੜੀਆਂ ਜਿਹੜੀਆਂ ਉਹ ਪਿੰਡਾਂ ਆਪਣੇ ਪਿੰਡ ਕੰਗਣਾਬੇਟ ਤੇ ਹੋਰ ਇਹਦੀ ਇਹ ਦੇ ਵਿੱਚ ਜਿਹੜੇ ਐਡਿਕਟਡ ਹੈਗੇ ਆ ਲੜਕੇ ਉਹਨਾਂ ਨੂੰ ਸਪਲਾਈ ਕਰਦਾ ਹੈ ਇਹ ਹੋਰ ਵੀ ਕਿਦੋਂ ਚੀਜ਼ਾਂ ਲੈ ਕੇ ਆਉਂਦਾ ਸੀਗਾ ਤੇ ਕਿੱਥੇ ਸਪਲਾਈ ਕਰਨੀ ਸੀ ਦੇਖੋ ਹੁਣ ਤੱਕ ਦੀ ਪੁਸ਼ਕਸ਼ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਕਿ ਇਹ ਆਪਣੇ ਨਮਾਸ਼ਹਿਰ ਔਰ ਕੁਝ ਹੋਰ ਇੱਧਰ ਦੇ ਕਸਬੇ ਦੇ ਵਿੱਚੋਂ ਮੈਡੀਕਲ ਸੋਰ ਤੋਂ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੇਰਾ ਮਰਾਫ ਕਰ ਫਿਲੰਦਾ ਕੁਝ ਬੰਦੇ ਇਹਨੂੰ ਬਾਹਰ ਕੋਲ ਤੇ ਆ ਕੇ ਕਦੀ ਕਹਿੰਦਾ ਮੈਨੂੰ ਇਹ ਕੰਗਣਾ ਪੁੱਲ ਤੇ ਆ ਕੇ ਦੇ ਜੰਦੇ ਆ ਤੇ ਕਦੀ ਬਾਰ ਬਾਰ ਪੁੱਛੇ ਕਿਸ ਤੇ ਹਲੇ ਬਿਆਨ ਚੇਂਜ ਕਰਦਾ ਬਾਕੀ ਇਸੇ ਡਿਜ਼ਾਈਨ ਨਾਲ ਹਲੇ ਹੋਰ ਪ੍ਰੋਸੈਸ ਕਰਦਾ